ਕੇਂਦਰੀ ਮੰਤਰੀ ਅਨੁਰਾਗ ਠਾਕੁਰ ਦੇ ਪੰਜਾਬ ਵਿੱਚ ਕਾਰਪੋਰੇਸ਼ਨ ਚੋਣਾਂ ਨਾ ਕਰਵਾਉਣ ਦੇ ਬਿਆਨਾਂ ਨੂੰ ਲੈ ਕੇ ਲੁਧਿਆਣਾ ਤੋਂ ਆਪ ਵਿਧਾਇਕ ਗੁਰਪ੍ਰੀਤ ਗੋਗੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਲਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਕਾਰਪੋਰੇਸ਼ਨ ਦੇ ਚੋਣ ਕਰਾਵੇਗੀ। ਕਿਹਾ ਕਿ ਪਹਿਲਾਂ ਲੋਕ ਸਭਾ ਚੋਣਾਂ ਵਿੱਚ ਲੋਕ ਭਾਜਪਾ ਨੂੰ ਕਰਾਰਾ ਜਵਾਬ ਦੇਣਗੇ ਤਾਂ ਉਸ ਤੋਂ ਬਾਅਦ ਕਾਰਪੋਰੇਸ਼ਨ ਚੋਣਾਂ ਵਿੱਚ ਕਾਂਗਰਸ ਭਾਜਪਾ ਨੂੰ ਜਵਾਬ ਦੇਵੇਗੀ।
ਗੱਲ ਇਹ ਆ, ਅਨੁਰਾਗ ਜੀ ਨੂੰ ਇਹ ਪੁੱਛਿਆ ਗਿਆ ਵੀ ਪਹਿਲਾਂ ਜਿਹੜੀ ਪਾਰਲੀਮੈਂਟ ਤੁਸੀਂ ਲਿਆਂਦੀ ਆ, ਇਹ ਤਾਂ ਤੁਸੀਂ ਆਪਦੇ ਲੋਕਾਂ ਤੁਸੀਂ ਵੋਟਾਂ ਲਓ ਨਾ ਪਹਿਲਾਂ, ਪੰਜਾਬ ਦੇ ਲੋਕਾਂ ਨੂੰ ਜਵਾਬ, ਲੋਕੀ ਜਵਾਬ ਦੇਣਗੇ ਹੁਣ ਵੋਟਾਂ ਦੇ ਰਾਹੀਂ ਕਿਸ ਤਰੀਕੇ ਨਾਲ ਤੁਸੀਂ ਪੰਜਾਬ ਦੇ ਲੋਕਾਂ ਨਾਲ, ਕਿਸਾਨਾਂ ਨਾਲ, ਨੌਜਵਾਨਾਂ ਨਾਲ ਜੋ ਜੋ ਝੂਠੇ ਵਾਅਦੇ ਹੁਣ ਤੱਕ ਕੀਤੇ ਆ ਤੁਹਾਡੀ ਸਰਕਾਰਾਂ ਨੇ, ਤੇ ਪਹਿਲਾਂ ਤਾਂ ਅਸੀਂ ਉਹ ਜਵਾਬ ਦਿਆਂਗੇ ਹੁਣ। ਉਸ ਤੋਂ ਬਾਅਦ ਕੋਈ ਗੱਲ ਨਹੀਂ, ਸਾਨੂੰ ਸਾਡੇ ਪੰਜਾਬ ਦਾ ਫਿਕਰ ਆ, ਅਸੀਂ ਪੰਜਾਬ ਦੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੈਗੇ ਆ, ਅਸੀਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਇਸ ਤੋਂ ਬਾਅਦ ਕਰਾਵਾਂਗੇ।
ਐਮਐਲਏ ਸਾਹਿਬ, ਇਸ ਤੋਂ ਇਲਾਵਾ ਗੱਲ ਕਰੀਏ ਤਾਂ ਅੱਜ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਵੀ ਸਵਾਲ ਚੁੱਕੇ ਆ। ਉਹ ਕਹਿੰਦੇ ਕਿ ਜਿਹੜਾ ਆਰਡੀਐਫ ਦਾ ਪੈਸਾ ਸਰਕਾਰ ਕਹਿੰਦੀ ਸਾਨੂੰ ਮਿਲ ਨਹੀਂ ਰਿਹਾ, ਕਹਿੰਦੇ ਜਿਹੜੀਆਂ ਬਾਕੀ ਸਰਕਾਰਾਂ ਰਹੀਆਂ ਨੇ ਉਹ ਕਿਵੇਂ ਲਿਆਉਂਦੀਆਂ ਰਹੀਆਂ ਨੇ, ਸਰਕਾਰ ਨਾਕਾਮਯਾਬ ਆ ਬਾਨਵੇਂ ਐਮਐਲਏ ਹੋਣ ਦੇ
ਗੱਲ ਇਹ ਆ, ਇਹ ਇਹ ਉਹਨਾਂ ਦੇ ਭਾਈਵਾਲ ਨੇ, ਠੀਕ ਹੈ, ਇਹ ਉਹਨਾਂ ਦੇ ਨਾਲ ਹੀ ਰਹੇ ਨੇ ਹੁਣ ਤੱਕ। ਤੇ ਇਹ ਇਹ ਜੋ ਹੁਣ ਚੋਣਾਂ 'ਚ ਗੱਲਾਂ ਕਰਦੇ ਨਾ, ਕੀ ਗੱਲ ਆਪਣੇ ਸੁਖਬੀਰ ਜੀ ਤੇ ਬੀਬਾ ਜੀ ਤੇ ਉੱਥੇ ਮੈਂਬਰ ਪਾਰਲੀਮੈਂਟ ਹੈ ਨਹੀਂ ਸੀਗੇ, ਤੇ ਕੀ ਗੱਲ ਉਹ ਇਹ ਮੁੱਦਾ ਨਹੀਂ ਸੀ ਚੁੱਕ ਸਕਦੇ ਇਸ ਚੀਜ਼ ਦਾ? ਤੇ ਇਸ ਕਰਕੇ ਇਹ ਸਿਰਫ ਚੁਣਾਵੀ ਮਾਹੌਲ ਨੂੰ ਗਰਮਾਉਣ ਵਾਸਤੇ ਆਪਣੀ ਜ਼ਮੀਨੀ ਪੱਧਰ ਜੋ ਇਹ ਅਕਾਲੀ ਦਲ ਖੋ ਚੁੱਕਿਆ ਉਹਨੂੰ ਦੁਬਾਰਾ ਤੋਂ ਪਾਉਣ ਵਾਸਤੇ ਇੱਦਾਂ ਦੇ ਇਹ ਜਿਹੜੀ ਬਿਆਨਬਾਜ਼ੀ ਹੋ ਰਹੀ ਹੈਗੀ ਆ, ਹੋਰ ਇਸ ਤੋਂ ਇਲਾਵਾ ਕੁਛ ਨਹੀਂ। ਨਹੀਂ ਤਾਂ ਇਹਨਾਂ ਦਾ ਵੀ ਅਖਲਾਕੀ ਫਰਜ਼ ਬਣਦਾ ਸੀਗਾ, ਉਦੋਂ ਤਾਂ ਬੜੇ ਬੀਜੇਪੀ ਦੇ ਮੋਢਿਆਂ 'ਤੇ ਚੜ੍ਹੇ ਹੋਏ ਸੀਗੇ, ਅੱਜ ਇਹਨਾਂ ਨੂੰ ਕੀ ਹੋ ਗਿਆ, ਅੱਜ ਇਹ ਕਿਉਂ ਚੁੱਪ ਨੇ? ਪਹਿਲਾਂ ਤਾਂ ਇਹ ਵੀ ਚੀਜ਼ ਸੋਚਣ ਵਾਲੀ ਆ ਨਾ। ਪਹਿਲਾਂ ਜਦੋਂ ਕਿਸਾਨਾਂ ਦੇ ਵਿਰੁੱਧ ਜਿਹੜਾ ਕਾਲਾ ਬਿੱਲ ਬਣਾਇਆ, ਪਿੱਛੇ ਬੀਬਾ ਜੀ ਨਾਲ ਹੀ ਸੀਗੇ, ਸੁਖਬੀਰ ਜੀ ਵੀ ਉੱਥੇ ਹੀ ਸੀ। ਜੋ ਹੁਣ ਇਨੋਸੈਂਟ ਬਣੇ ਨੇ, ਉਹ ਤਾਂ ਲੋਕ ਜਵਾਬ ਦੇ ਦੇਣਗੇ ਵੋਟਾਂ ਦੇ ਵਿੱਚ ਇਹਨਾਂ ਨੂੰ ਕਿ ਕਿਸ ਤਰੀਕੇ ਨਾਲ ਤੁਸੀਂ ਲੋਕਾਂ ਨੂੰ ਮੂਰਖ ਬਣਾ ਕੇ।
ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਇੱਕ ਮੰਚ ਤੇ ਇਕੱਠੇ ਨਜ਼ਰ ਆਏ ਨੇ, ਤਾਂ ਕਿਤੇ ਨਾ ਕਿਤੇ ਸਵਾਲ ਵੀ ਚੁੱਕੇ ਜਾ ਰਹੇ ਨੇ।
ਉਹ ਯਾਰ, ਉਹ ਦੋਨੋਂ ਇੱਕੋ ਹੀ ਚੀਜ਼ ਨੇ, ਇੱਕ ਸਿੱਕੇ ਦੇ ਦੋ ਪਹਿਲੂ ਆ। ਇਹ ਹੁਣ ਸਿੱਕਾ ਹੈਗਾ ਖੋਟਾ, ਚੱਲਣਾ ਤਾਂ ਹੈ ਨਹੀਂ, ਉਹ ਕਦੇ ਇੱਧਰਲਾ ਚਿਹਰਾ ਮੂਹਰੇ ਕਰ ਲੈਂਦੇ, ਕਦੇ ਇੱਧਰਲਾ ਚੱਲ, ਉਹ ਕਾਂਟਾ ਲੱਗਿਆ ਹੋਇਆ, ਲੋਕਾਂ ਵੱਲੋਂ ਵੀ ਲੱਗਿਆ ਹੋਇਆ ਅਤੇ ਬਾਕੀਆਂ ਵੱਲੋਂ ਵੀ ਲੱਗਿਆ ਹੋਇਆ। ਇਹ ਖੋਟੇ ਸਿੱਕੇ ਨੇ, ਇੱਕੋ ਸਿੱਕੇ ਦੇ ਦੋ ਪਹਿਲੂ ਨੇ, ਇਸ ਕਰਕੇ ਇਹ ਇਕੱਠੇ ਨਜ਼ਰ ਆਉਣਗੇ ਤੁਹਾਨੂੰ, ਇੱਥੋਂ ਇਕੱਠੇ ਪੈਕਿੰਗ ਕਰਕੇ ਜਾਣਗੇ, ਤੁਹਾਡੇ ਸਾਹਮਣੇ ਹੀ ਆ ਚਾਰ ਚਾਰ ਜੂਨ ਨੂੰ।
ਅਕਾਲੀ ਦਲ ਵਾਲੇ ਕਹਿੰਦੇ ਵੀ ਤਿੰਨੇ ਕਾਂਗਰਸੀ ਇੱਕ ਪਾਸੇ, ਇੱਕ ਪਾਸੇ ਅਕਾਲੀ ਦਲ ਦਾ ਮੁਕਾਬਲਾ ਕਹਿੰਦੇ ਤਿੰਨ ਕਾਂਗਰਸੀ ਇੱਕ ਪਾਸੇ, ਇੱਕ ਪਾਸੇ ਅਕਾਲੀ ਦਲ ਹੈ।
ਹੈ। ਫਿਰ ਕਾਂਗਰਸੀਆਂ ਨੂੰ ਪੁੱਛੋ ਨਾ, ਆਮ ਆਮ ਆਦਮੀ ਪਾਰਟੀ ਦਾ ਨਹੀਂ ਨਾ ਕੋਈ ਹੈ, ਆਮ ਆਦਮੀ ਪਾਰਟੀ ਦਾ ਸਾਡਾ ਅਸ਼ੋਕ ਪ੍ਰਾਸ਼ਰ ਪੱਪੀ ਆ।
ਕਹਿੰਦੇ ਉਹ ਵੀ ਕਹਿੰਦੇ ਕਾਂਗਰਸ।
ਐ ਤਾਂ ਮੈਂ ਵੀ ਕਾਂਗਰਸੀ ਰਿਹਾ ਯਾਰ, ਇਹ 'ਚ ਕੀ ਗੱਲ ਆ? ਇਹ ਨਹੀਂ ਕੋਈ ਗੱਲ ਹੁੰਦੀ ਹੈਗੀ। ਗੱਲ ਤਾਂ ਇਹ ਆ ਵੀ ਸਾਡੀ ਜਿਹੜੀ ਪਾਰਟੀ ਆ ਹੁਣ ਆਮ ਆਦਮੀ ਪਾਰਟੀ ਆ, ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ, ਮਾਨ ਸਾਹਿਬ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ, ਜਿਹੜੇ ਕਿ ਪੰਜਾਬ ਨੂੰ ਕਮਾਨ ਸਾਂਭੀ ਹੋਈ ਆ, ਲੋਕਾਂ ਦੀ ਸੇਵਾ ਕਰ ਰਹੇ ਨੇ, ਠੀਕ ਹੈ। ਅਤੇ ਸਾਡੇ ਜਿਹੜੇ ਅਸ਼ੋਕ ਪਰਾਸ਼ਰ ਪੱਪੀ ਨੇ, ਉਹ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਨਾ ਕਿ ਕਾਂਗਰਸ ਦੇ।
ਅੱਛਾ, ਅਕਾਲੀ ਦਲ ਨੇ ਵੀ ਪ੍ਰੈਸ ਕਾਨਫਰੰਸ ਦੌਰਾਨ ਇਹ ਵੀ ਗੱਲ ਕੀਤੀ, ਕਹਿੰਦੇ ਨਾ ਰੇਤੇ ਦੇ ਨਾਂ ਤੇ ਸਾਨੂੰ ਸਾਰੀ ਪਾਰਟੀ ਨੇ ਬਦਨਾਮ ਕੀਤਾ ਅਕਾਲੀ ਦਲ ਨੂੰ। ਕਹਿੰਦੇ ਕਹਿੰਦੇ ਜਿਹੜੇ ਬਾਨਵੇਂ ਐਮਐਲਏ, ਕਹਿੰਦੇ ਅਲਟਰਾਸਾਊਂਡ ਕਰਾਈ, ਕਹਿੰਦੇ ਸਿਵਾਏ ਰੇਤੇ ਤੋਂ ਕੁਝ ਨਹੀਂ ਨਿਕਲਣਾ।
ਇਹਨਾਂ ਕੋਲ ਅਲਟਰਾਸਾਊਂਡ ਛੱਡ ਕੇ ਸੀਟੀ ਸਕੈਨ ਕਰਾ ਲਓ। ਅਲਟਰਾਸਾਊਂਡ ਤਾਂ ਥੋੜ੍ਹਾ ਜਿਹਾ ਨੁਕਸ ਦੱਸ ਦੇਣਾ, ਸੀਟੀ ਸਕੈਨ ਤੇ ਐਮ ਆਰ ਆਈ ਕਰਾ ਲਓ, ਠੀਕ ਆ। ਉਹ 'ਚ ਉਹਦੇ ਸਾਡੇ ਕੇ ਅਸੀਂ ਤਾਂ ਇਹਨਾਂ ਦਾ ਵੀ ਕਰਾਵਾਂਗੇ, ਸਾਡਾ ਵੀ ਕਰਾ ਲਓ।
ਅੱਛਾ ਗੋਗੀ ਜੀ, ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ। ਰਾਜਾ ਵੜਿੰਗ ਨੇ ਜਦੋਂ ਲੁਧਿਆਣੇ ਪੈਰ ਧਰਿਆ, ਸਭ ਤੋਂ ਪਹਿਲਾਂ ਇਹੀ ਗੱਲ ਕਹੀ, ਕਹਿੰਦੇ ਵੀ ਬੁੱਢਾ ਨਾਲਾ ਸਾਫ਼ ਨਹੀਂ ਹੋਇਆ, ਭਾਵੇਂ ਕਿੰਨੇ ਵੀ ਐਮਐਲਏ ਲੁਧਿਆਣਾ ਦੇ ਐਮਪੀ ਰਹੇ, ਆਪਣੇ ਕਾਂਗਰਸ ਦੇ ਬਿੱਟੂ ਦੇ ਵੀ ਸਵਾਲ ਖੜੇ ਕੀਤੇ ਉਹਨੇ।
ਗੱਲ ਇਹ ਆ, ਜੇ ਉਹਨਾਂ ਕੋਲ ਪੱਚੀ ਦਿਨ ਹੈਗੇ ਆ, ਲੇਬਰ ਅਸੀਂ ਦੇ ਦਿੰਦੇ, ਵੜ ਜਾਣ ਬੁੱਢੇ ਨਾਲੇ 'ਚ ਕਰਨ। ਕਹਿਣੀ ਤੇ ਕਥਨੀ 'ਚ ਫਰਕ ਆ, ਕੰਮ ਹੋ ਰਿਹਾ ਤੁਹਾਡੇ ਸਾਹਮਣੇ ਹੀ ਆ, ਠੀਕ ਹੈ। ਔਰ ਜਿਹੜਾ ਬੁੱਢਾ ਨਾਲਾ ਅੱਜ ਤੋਂ ਪਹਿਲਾਂ ਕੀ ਕਹਿੰਦੇ ਵੀਹ ਸਾਲ ਤੋਂ ਸਾਡੇ ਲਈ ਇਹ ਕੋਹੜ ਬਣਿਆ ਹੋਇਆ, ਉਹਨੂੰ ਨਿਕਲਦੇ ਨੂੰ ਟਾਈਮ ਲੱਗੂਗਾ ਨਾ। ਹਰ ਸਾਰਾ ਸ਼ਹਿਰ ਤਾਂ ਉਹਦੇ 'ਚ ਜਾ ਰਿਹਾ, ਉਹਦਾ ਐਸ ਟੀ ਪੀ ਲੱਗ ਰਹੇ ਆ, ਉਹ ਜਿੰਨੇ ਜਿੰਨੇ ਐਮ ਐਲ ਟੀ ਦੇ ਹੁਣ ਸਾਢੇ ਅੱਠ ਸੌ ਐਮ ਐਲ ਟੀ ਦੇ ਐਸ ਟੀ ਪੀ ਲੱਗ ਰਹੇ ਹੈਗੇ ਆ, ਪਾਵਰ ਸਟੇਸ਼ਨ ਲੱਗ ਰਹੇ ਹੈਗੇ ਆ, ਪੀ ਐਸ ਲੱਗ ਰਿਹਾ, ਮਤਲਬ ਸਾਰਾ ਕੰਮ ਹੋ ਰਿਹਾ। ਪਿੱਛੋਂ ਤੁਸੀਂ ਦੇਖਿਆ ਪਿੱਛੇ ਮਾਨ ਸਾਹਿਬ ਨੇ ਇੱਕ ਐਸ ਟੀ ਪੀ ਸਾਡਾ ਦਾ ਉਦਘਾਟਨ ਕਰਕੇ ਵੀ ਗਏ ਨੇ, ਤੇ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਇਹ ਵੀ ਸਮੱਸਿਆ ਹੱਲ ਹੋ ਜਾਣੀ ਹੈ।